ਆਹ ਸੁਣੋ ਫਲੱਡ ਕੰਟਰੋਲ ਰੂਮ ਵਾਲਿਆਂ ਦਾ ਹਾਲ। ਹਵਾ ਦੇ ਵਿੱਚ ਚੱਲ ਰਿਹਾ ਫਲੱਡ ਕੰਟਰੋਲ ਰੂਮ, ਬਿਨਾਂ ਸਹੀ ਜਾਣਕਾਰੀ ਬੈਠੇ ਨੇ ਮੁਲਾਜ਼ਮ। ਪੰਜਾਬ ਦੇ ਵਿੱਚ ਜਿਸ ਤਰੀਕੇ ਦੀ ਸਥਿਤੀ ਇਸ ਦੌਰਾਨ ਬਣੀ ਹੋਈ ਹੈ, ਹੜ੍ਹਾਂ ਦੀ ਮਾਰ ਚੱਲ ਰਹੀ ਹੈ ਤੇ ਉੱਥੇ ਹਰ ਕੋਈ ਜਿਹੜਾ ਵਿਅਕਤੀ ਹੈ ਉਹ ਆਪਣੇ ਆਪਣੇ ਇਲਾਕੇ ਦੇ ਵਿੱਚ ਅਸੁਰੱਖਿਅਤ ਮਹਿਸੂਸ ਕਰ ਰਿਹਾ, ਕਿਉਂਕਿ ਲਗਾਤਾਰ ਮੀਂਹ ਦੇ ਕਰਕੇ ਪਾਣੀ ਦਾ ਲੈਵਲ ਅਪ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ। ਤੇ ਉੱਥੇ ਜੇਕਰ ਗੱਲ ਕਰੀਏ ਪਟਿਆਲਾ ਦੀ, ਤਾਂ ਪਟਿਆਲਾ ਦੀ ਵੱਡੀ ਨਦੀ ਦੇ ਵਿੱਚ ਜਿਸ ਤਰੀਕੇ ਦੀ ਸਿਚੁਏਸ਼ਨ ਬਣੀ ਹੋਈ ਹੈ ਤੇ ਜਦੋਂ ਇਸ ਬਾਰੇ ਸਾਡੇ ਪੱਤਰਕਾਰ ਗੁਰਮੁਖ ਸਿੰਘ ਰੁਪਾਣਾ ਦੇ ਵੱਲੋਂ ਫਲੱਡ ਕੰਟਰੋਲ ਰੂਮ ਵਾਲਿਆਂ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹ ਕਿਸ ਤਰੀਕੇ ਦੇ ਜਵਾਬ ਦਿੰਦੇ ਨੇ, ਆਓ ਤੁਸੀਂ ਇਸ ਰਿਕਾਰਡਿੰਗ ਦੇ ਵਿੱਚ ਸੁਣੋ।
ਵੀ ਇੰਨੇ ਫੁੱਟ ਫਲਾਣੀ ਜਗ੍ਹਾ, ਇੰਨੇ ਫੁੱਟ ਫਲਾਣੀ ਜਗ੍ਹਾ। ਮਤਲਬ ਕਈ ਵਾਰ ਇਹ ਹੁੰਦਾ ਨਾ, ਇੱਥੇ ਕਿੰਨੇ ਫੁੱਟ ਚਾਹੀਦਾ ਤੇ ਹੈ ਕਿੰਨੇ ਫੁੱਟ ਪਾਣੀ ਹੈ ਰਾਜਪੁਰਾ ਰੋਡ?
ਹਾਂਜੀ। ਨਹੀਂ ਨਹੀਂ, ਇੰਨਾ ਕੋਈ ਜ਼ਿਆਦਾ ਉਹ ਨਹੀਂ ਹੈਗਾ ਜੀ, ਕੋਈ ਚੱਕਰ ਨਹੀਂ ਹੈਗਾ, ਕੋਈ ਡਰਨ ਦੀ ਲੋੜ ਨਹੀਂ ਹੈਗੀ।
ਸਰ, ਆਪਣਾ ਸ਼ੁਭ ਨਾਮ ਕੀ ਹੈ?
ਹਾਂ, ਭੂਰ ਸਿੰਘ। ਬਾਕੀ ਤੁਹਾਨੂੰ ਮੈਂ ਨੰਬਰ ਦੇ ਦੇਣਾ, ਉਹਨਾਂ ਨਾਲ ਗੱਲ ਕਰ ਲਓ ਜੀ।
ਸਰ, ਕੰਟਰੋਲ ਰੂਮ ਦੇ ਨੰਬਰ ਤਾਂ ਤੁਹਾਡੇ ਕੋਲ ਹੀ ਹੈ ਨਾ, ਮੈਂ ਕੰਟਰੋਲ ਰੂਮ 'ਤੇ ਫੋਨ ਕਰ ਰਿਹਾ।
ਹਾਂ, ਉਹ ਤਾਂ ਠੀਕ ਹੈ ਜੀ। ਵੈਸੇ ਇੱਕ ਸਾਡੇ ਮੈਡਮ ਸੀਨੀਅਰ ਨੇ, ਕੰਨਗੋ ਨੇ ਜੀ।
ਹਾਂ।
ਉਹਨਾਂ ਨਾਲ ਕਰ ਲਓ ਗੱਲ ਤੁਸੀਂ।
ਅੱਛਾ, ਤੁਹਾਨੂੰ ਇਹਦਾ ਪਤਾ ਨਹੀਂ ਵੀ ਕਿੰਨੇ ਫੁੱਟ ਪਾਣੀ ਹੈ ਇੱਥੇ?
ਨਹੀਂ, ਸਾਡਾ ਇੱਥੇ ਮੈਸੇਜ ਦੇਖਣਾ ਲਿਖਣਾ ਜੀ ਸਾਨੇ ਬਸ ਕੰਟਰੋਲ ਰੂਮ 'ਤੇ ਵੀ ਕਿਸੇ ਦਾ ਫੋਨ ਆਉਂਦਾ, ਮੈਸੇਜ ਜਾਂ ਕੁਛ ਵੀ, ਕਿਸ ਤਰ੍ਹਾਂ ਦੀ ਗੱਲਬਾਤ ਹੁੰਦੀ ਆ, ਇਹ ਡਿਊਟੀ ਹੈ ਜੀ ਸਾਡੀ।
ਹਾਂ। ਅੱਛਾ, ਪਾਣੀ ਦਾ ਨਹੀਂ ਪਤਾ ਕਿੰਨੇ ਫੁੱਟ ਹੈ।
ਹਾਂਜੀ ਹਾਂ, ਉਹ ਤੁਹਾਨੂੰ ਦੱਸ ਦੇਣਗੇ ਜੀ।
ਚਲੋ, ਮੈਨੂੰ ਦੱਸਿਓ ਨੰਬਰ ਉਹਨਾਂ ਦਾ।
ਲਿਖੋ ਜੀ, 99140।
99।
144 ਜੀ।
ਹਾਂਜੀ।
57423।
ਕੀ ਨਾਮ ਹੈ ਜੀ?
ਇਹ ਪ੍ਰੀਤੀ ਵਰਮਾ ਜੀ, ਕਲਰਕ ਹੈ ਇਹ ਫਲੱਡ ਰੂਮ।
ਪ੍ਰੀਤੀ ਵਰਮਾ।
ਹਾਂਜੀ ਹਾਂ, ਫਲੱਡ ਕੰਟਰੋਲ ਰੂਮ ਤੋਂ ਇਹ ਕਲਰਕ ਹੈ ਜੀ।
ਓਕੇ ਓਕੇ।
ਠੀਕ।
ਸਰ, ਉਹ ਨੰਬਰ ਤਾਂ ਬੰਦ ਆ ਜਿਹੜਾ ਤੁਸੀਂ ਮੈਨੂੰ ਨੰਬਰ ਦਿੱਤਾ ਸੀਗਾ ਕੋਈ।
ਬੰਦ ਕਰ, ਇੱਕ ਹੋਰ ਦਿੰਦਾ ਜੀ ਫਿਰ, ਇੱਕ ਕੰਨਗੋ ਦਾ ਜੀ ਨੰਬਰ, ਉਹ ਦੇਖ ਨੋਟ ਕਰ ਲਓ ਜੀ।
ਦਿਓ ਜੀ।
85281 ਜੀ।
ਹਾਂਜੀ।
98738 ਜੀ।
ਇਹਨਾਂ ਦਾ ਨਾਮ ਕੀ ਹੈ ਜੀ?
ਨਾਮ ਤਾਂ ਨਹੀਂ ਲਿਖਿਆ ਜੀ ਇਹਨਾਂ ਦਾ, ਲਿਖਿਆ ਹੋਇਆ ਸਫਲ ਸਹਾਇਕ ਦਫ਼ਤਰ ਕੰਨਗੋ ਲਿਖਿਆ ਹੋਇਆ ਜੀ।
95 85281।
ਹਾਂਜੀ।
ਹਾਂਜੀ।
98738।
98707। ਨਾਮ ਨਹੀਂ ਇਹਨਾਂ ਦਾ ਪਤਾ?
ਨਾ, ਨਹੀਂ ਪਤਾ ਜੀ, ਬਸ ਇਹ ਲਿਖਿਆ ਨਾ ਸਾਡੇ ਕੋਲ ਜਿਹੜੇ ਨੰਬਰ ਲਿਖੇ ਹੋਏ ਨੇ ਵੀ ਇਹਨਾਂ 'ਤੇ ਸਾਨੂੰ ਇਨਫੋਰਮੇਸ਼ਨ ਦੇਣੀ ਹੈ ਜੀ।
ਅੱਛਾ, ਤੁਹਾਡਾ ਨਾਂ ਕੀ ਹੈ?
ਭਰਪੂਰ ਸਿੰਘ ਹੈ ਜੀ।
ਠੀਕ ਹੈ ਜੀ।
ਠੀਕ ਹੈ।
ਹੈਲੋ, ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਕਾਨੂੰਗੋ ਸਾਹਿਬ ਦਾ ਨੰਬਰ ਹੈ?
ਨਹੀਂ ਸਰ, ਕਿਹੜੇ ਕਾਨੂੰਗੋ ਸਰ ਨੂੰ ਕਾਲ ਕਰਨਾ ਤੁਸੀਂ?
ਇਹ ਜਿਹੜੇ ਫਲੱਡ ਕੰਟਰੋਲ ਰੂਮ ਦੇ ਨੇ।
ਫਲੱਡ ਕੰਟਰੋਲ ਰੂਮ, ਤੁਸੀਂ ਪਿੰਡ ਤੋਂ ਬੋਲ ਰਹੇ ਹੋ?
ਨਹੀਂ ਨਹੀਂ ਮੈਮ, ਪਟਿਆਲਾ ਫਲੱਡ ਕੰਟਰੋਲ ਰੂਮ ਤੋਂ ਨਹੀਂ ਹੈ?
ਇਹ ਫਲੱਧ ਕੰਟਰੋਲ ਰੂਮ ਤੋਂ ਨੰਬਰ ਦਿੱਤਾ ਮੈਨੂੰ, ਮੈਂ ਪਾਣੀ ਦਾ ਪਤਾ ਕਰਨਾ ਕਿੰਨਾ, ਉਹ ਕਹਿੰਦੇ ਇਸ ਨੰਬਰ 'ਤੇ ਗੱਲ ਕਰੋ।
ਸਰ, ਕੀ ਤੁਹਾਡੀ ਕੀ ਕੰਪਲੇਂਟ ਹੈ?
ਸਰ, ਕੰਪਲੇਂਟ ਨਹੀਂ ਹੈ ਮੈਮ, ਮੈਂ ਚੈੱਕ ਪਤਾ ਕਰਨਾ ਹੈ। ਮੈਂ ਚੜ੍ਹਦੀ ਕਲਾ ਟਾਈਮ ਟੀਵੀ ਚੈਨਲ ਤੋਂ ਬੋਲ ਰਿਹਾ ਕਿ ਪਟਿਆਲੇ ਰਾਜਪੁਰਾ ਰੋਡ 'ਤੇ ਇਸ ਟਾਈਮ ਕਿੰਨਾ ਪਾਣੀ ਹੈ।
ਓਕੇ।
ਮੈਂ ਬਸ ਸਿਰਫ ਇਹੀ ਇਨਫੋਰਮੇਸ਼ਨ ਲੈਣੀ ਹੈ ਬਸ।
ਰਾਜਪੁਰਾ ਰੋਡ। ਸਰ, ਮੈਂ ਤੁਹਾਨੂੰ ਨਾ ਉੱਥੇ ਦੇ ਕਾਨੂੰਗੋ ਸਰ ਦਾ ਨੰਬਰ ਦੇ ਦਿੰਦੀ ਹਾਂ, ਠੀਕ ਹੈ?
ਇਹ ਕਿੰਨਾ ਕੁ ਨੰਬਰ ਹੈ?
ਤੁਸੀਂ ਉਹਨਾਂ ਇਹ ਤਾਂ ਮੈਂ ਮੇਰੀ ਦਫ਼ਤਰ ਕਾਨੂੰਗੋ AOK ਹਾਂ ਮੈਂ, ਮੇਰੇ ਕੋਲ ਉਹ ਸਾਰੀ ਲਿਸਟ ਵਗੈਰਾ ਹੁੰਦੀ ਆ, ਉਹਨਾਂ ਦਾ ਨੰਬਰ ਦੇ ਦਿੰਦੀ ਹਾਂ ਮੈਂ, ਤੁਸੀਂ ਉਹਨਾਂ ਨੂੰ ਕਾਲ ਕਰਕੇ ਪੁੱਛ ਲਓ।
ਤੁਹਾਡੇ ਕੋਲ ਲਿਸਟ ਹੋਏਗੀ, ਤੁਸੀਂ ਦੱਸ ਦਿਓ।
ਸਰ, ਮੈਂ ਤਾਂ ਐਕਚੁਅਲੀ ਮੈਂ ਵੀ ਬਿਜ਼ੀ ਸੀ, ਇੱਥੋਂ ਨਾ ਇੱਕ ਪਿੰਡ 'ਚੋਂ ਕੰਪਲੇਂਟ ਆਈ ਹੋਈ ਆ, ਉਹ ਮੈਮ ਨੂੰ ਕਾਲ ਕਰ ਰਹੀ ਹਾਂ ਮੈਂ। ਉਹ ਕੰਪਲੇਂਟ ਥੋੜ੍ਹੀ ਐਮਰਜੈਂਸੀ ਹੁੰਦੀ ਹੈ ਅਤੇ ਮੈਂ ਤੁਹਾਨੂੰ ਨੰਬਰ ਦੇ ਦਿੰਦੀ ਹਾਂ, ਤੁਸੀਂ ਕਾਲ ਕਰਕੇ ਪੁੱਛ ਲਓ ਸਰ।
ਦਿਓ ਦਿਓ number।
Okay sir, Rajpura road ਦੀ ਗੱਲ ਕਰ ਰਹੇ ਹੋ ਨਾ?
ਹਾਂਜੀ।
ਇਹ ਕਿਹੜਾ ਏਰੀਆ ਪੈ ਜਾਂਦਾ ਇਹ ਉੱਧਰਲੀ ਸਾਈਡ?
ਤੁਸੀਂ ਕਿੱਥੋਂ ਬੋਲ ਰਹੇ ਹੋ, ਬਾਹਰੋਂ ਕਿੱਥੋਂ?
ਨਹੀਂ ਨਹੀਂ ਸਰ, ਮੈਂ ਤਾਂ ਘਰੇ ਹੀ ਹਾਂ।
ਨਹੀਂ ਮੈਮ, ਤੁਸੀਂ ਪਟਿਆਲੇ ਤੋਂ ਹੀ ਹੋ ਨਾ ਜੀ?
ਐਕਚੁਅਲੀ ਮੈਂ ਹਾਂਜੀ ਹਾਂਜੀ ਹਾਂਜੀ, ਮੈਂ ਏਰੀਆ ਨਹੀਂ, ਉਹ ਏਰੀਆ ਸੈਫਦੀਪੁਰ ਪੈਂਦਾ, ਕਿਹੜਾ ਪੈਂਦਾ?
ਮੈਮ, ਰਾਜਪੁਰਾ ਰੋਡ ਇੱਕੋ ਹੀ ਹੈ ਨਾ ਜਿਹੜਾ ਜਿੱਥੇ ਹੀਰਾ ਬਾਗ, ਇੱਕੋ ਹੀ ਰਾਜਪੁਰਾ ਰੋਡ ਆ ਪਟਿਆਲੇ। ਮੈਮ, ਸੈਫਦੀਪੁਰ ਨਹੀਂ, ਵੱਡੀ ਨਦੀ ਪਟਿਆਲਾ।
ਵੱਡੀ ਨਦੀ ਪਟਿਆਲਾ। ਚਲੋ ਮੈਂ ਪੁੱਛਦੀ ਹਾਂ ਮੈਮ, ਇੱਕ ਮੈਨੂੰ ਟਾਈਮ ਦਿਓ ਇੱਕ ਮਿੰਟ। ਹੈਲੋ ਸਰ, ਇਹ ਨੰਬਰ ਨੋਟ ਕਰ ਲਓ, ਮੈਂ ਤੁਹਾਨੂੰ ਨੰਬਰ ਦੇ ਦਿੰਦੀ ਹਾਂ।
ਜੀ।
700।
ਇੱਕ ਮਿੰਟ ਜੀ, ਇਹ ਕਿੰਨਾ ਦਾ ਨੰਬਰ ਹੈ ਜੀ?
ਇਹ ਸਰ ਪਟਵਾਰੀ ਸਾਹਿਬ ਦਾ ਨੰਬਰ ਹੈ, ਇਹ ਉੱਥੇ ਫੋਨ ਕਰਕੇ ਪੁੱਛ ਲੈਣਗੇ ਨਾ ਆਸੇ ਪਾਸੇ ਕਿਸੇ ਨੰਬਰਦਾਰ ਵਗੈਰਾ ਨੂੰ ਵੀ ਕਿਵੇਂ ਹੈ ਸਟੇਟਸ ਨਦੀ ਵਗੈਰਾ ਦਾ।
ਨਹੀਂ ਨਹੀਂ ਮੈਮ, ਜਿਹੜਾ ਤੁਹਾਡਾ ਰੂਟੀਨ 'ਚ ਇਰੀਗੇਸ਼ਨ ਦਾ ਬਣਦਾ ਵੀ ਇਹ ਇੰਨੀ ਲਿਸਟ ਆਉਂਦੀ ਹੈ ਸ਼ਾਮ ਨੂੰ ਵੀ ਇੱਥੇ ਇੰਨਾ ਪਾਣੀ ਹੈ, ਇੱਥੇ ਇੰਨਾ ਪਾਣੀ, ਉੱਥੋਂ ਨਹੀਂ ਪਤਾ ਲੱਗੇਗਾ?
ਸਰ ਨਹੀਂ, ਮੇਰੇ ਕੋਲ ਇਹਦਾ ਕੋਈ ਲਿਸਟ ਦਾ ਕੁਛ ਮੈਨੂੰ।
ਨਹੀਂ, ਮੈਂ ਫਲੱਧ ਕੰਟਰੋਲ ਰੂਮ 'ਤੇ ਫੋਨ ਕੀਤਾ ਹੈ, ਉਹਨਾਂ ਨੇ ਇੱਕ ਹੋਰ ਨੰਬਰ ਦਿੱਤਾ, ਉਹਨਾਂ ਨੇ ਅੱਗੇ ਤੁਹਾਡਾ ਦਿੱਤਾ।
ਹਾਂਜੀ। ਸਰ, ਤੁਸੀਂ ਵੱਡੀ ਨਦੀ 'ਚ ਉਹ ਪਤਾ ਕਰਨਾ ਨਾ, ਲੈਵਲ ਪਤਾ ਕਰਨਾ ਨਾ?
ਬਿਲਕੁਲ ਬਿਲਕੁਲ, ਲੈਵਲ ਕਿੰਨਾ।
ਵੀ ਉਹ ਸਰ ਮੈਂ ਫਿਰ ਪਟਵਾਰੀ ਦਾ ਤੁਹਾਨੂੰ ਨੰਬਰ ਦੇ ਦਿੰਦੀ ਹਾਂ, ਉਹ ਤੁਸੀਂ ਅੱਗੇ ਉਹਨਾਂ ਨਾਲ ਕੰਟੈਕਟ ਕਰ ਲਓ।
ਦਿਓ।
ਸੋ ਤੁਸੀਂ ਸੁਣਿਆ ਹੀ ਹੈ ਕਿਸ ਤਰੀਕੇ ਦੇ ਨਾਲ ਜਿਹੜੇ ਫਲੱਡ ਕੰਟਰੋਲ ਰੂਮ ਵਾਲੇ ਨੇ, ਉਹਨਾਂ ਦਾ ਕੋਈ ਹਾਲ ਨਹੀਂ, ਉਹਨਾਂ ਨੂੰ ਕਿਸੇ ਤਰੀਕੇ ਦੀ ਕੋਈ ਜਾਣਕਾਰੀ ਨਹੀਂ। ਤਾਂ ਸਾਡਾ ਮਕਸਦ ਬਸ ਇੰਨਾ ਹੀ ਹੈ ਇਸ ਆਡੀਓ ਨੂੰ ਸੁਣਾਉਣ ਦਾ ਕਿ ਜਿਹੜੇ ਤੁਸੀਂ ਮੁਲਾਜ਼ਮ ਬਿਠਾਏ ਨੇ, ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਕਿ ਮੁਲਾਜ਼ਮ ਉਹ ਬਿਠਾਏ ਜਾਣ ਜਿਨ੍ਹਾਂ ਨੂੰ ਸਹੀ ਜਾਣਕਾਰੀ ਹੋਵੇ, ਜਿਹੜੇ ਲੋਕਾਂ ਤੱਕ ਵੀ ਸਹੀ ਜਾਣਕਾਰੀ ਪਹੁੰਚਾ ਸਕਣ।
ਸਬਸਕ੍ਰਾਈਬ ਕਰੋ ਚੜ੍ਹਦੀ ਕਲਾ ਟਾਈਮ ਟੀਵੀ ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।